ਉਤਪਤ ਦੀ ਕਿਤਾਬ ਦੀ ਇੱਕ ਝਲਕ। ਮੂਸਾ ਨੇ ਉਤਪਤ ਦੀ ਕਿਤਾਬ ਸੀਨਈ ਦੀ ਉਜਾੜ ਵਿੱਚ 1513 ਈਸਵੀ ਪੂਰਬ ਤੱਕ ਪੂਰੀ ਕਰ ਲਈ ਸੀ। ਮੂਸਾ ਦਾ ਜਨਮ 1593 ਈਸਵੀ ਪੂਰਬ ਵਿੱਚ ਹੋਇਆ ਸੀ। ਉਹ ਇੱਕ ਨਬੀ, ਆਗੂ, ਨਿਆਂਕਾਰ, ਇਤਿਹਾਸਕਾਰ ਅਤੇ ਪਰਮੇਸ਼ਰ ਤੇ ਇਜ਼ਰਾਈਲ ਕੌਮ ਵਿੱਚ ਵਿਚੋਲਾ ਸੀ। ਉਸਨੇ ਬਾਈਬਲ ਦੀਆਂ ਪਹਿਲੀਆਂ ਪੰਜ ਕਿਤਾਬਾਂ ਲਿਖੀਆਂ। ਇਸ ਦੇ ਨਾਲ-ਨਾਲ ਉਸਨੇ ਅਯੂਬ, ਜ਼ਬੂਰ 90 ਅਤੇ ਸ਼ਾਇਦ 91 ਵੀ ਲਿਖਿਆ। ਉਤਪਤ ਸ਼ਬਦ ਦਾ ਮਤਲਬ ਹੈ ਸ਼ੁਰੂਆਤ ਜਾਂ ਪੈਦਾ ਹੋਣਾ। ਉਤਪਤ ਦੀ ਕਿਤਾਬ ਦੱਸਦੀ ਹੈ ਕਿ ਬ੍ਰਹਿਮੰਡ ਦੀ ਸ਼ੁਰੂਆਤ ਕਿਵੇਂ ਹੋਈ ਅਤੇ ਕਿਵੇਂ ਪਰਮੇਸ਼ਰ ਨੇ ਧਰਤੀ ਨੂੰ ਲੋਕਾਂ ਦੇ ਰਹਿਣ ਲਈ ਬਣਾਇਆ। ਇਸ ਕਿਤਾਬ ਵਿੱਚ ਇਜ਼ਰਾਈਲੀਆਂ ਦੀ ਸ਼ੁਰੂਆਤ ਬਾਰੇ ਵੀ ਦੱਸਿਆ ਗਿਆ ਅਤੇ ਇਹ ਵੀ ਕਿ 1657 ਈਸਵੀ ਪੂਰਬ ਵਿੱਚ ਯੂਸੁਫ ਦੀ ਮੌਤ ਤੱਕ ਉਹ ਕਿਵੇਂ ਮਿਸਰ ਵਿੱਚ ਵਧਦੇ ਗਏ। ਉਤਪਤ ਦੀ ਕਿਤਾਬ ਵਿੱਚ 50 ਅਧਿਆਇ ਹਨ। ਅਧਿਆਇ 1 ਅਤੇ 2 ਵਿੱਚ ਦੱਸਿਆ ਹੈ ਕਿ 6 ਸਮਿਆਂ ਦੌਰਾਨ, ਜਿਨ੍ਹਾਂ ਨੂੰ 6 ਦਿਨ ਕਿਹਾ ਗਿਆ ਹੈ, ਪਰਮੇਸ਼ਰ ਨੇ ਇਨਸਾਨਾਂ ਲਈ ਧਰਤੀ ਨੂੰ ਤਿਆਰ ਕੀਤਾ ਅਤੇ ਪਹਿਲੇ ਆਦਮੀ ਤੇ ਔਰਤ, ਆਦਮ ਤੇ ਹੱਵਾ ਨੂੰ ਬਣਾਇਆ। ਉਹਨਾਂ ਨੇ ਧਰਤੀ ਨੂੰ ਭਰਨਾ ਅਤੇ ਆਪਣੇ ਵੱਸ ਵਿੱਚ ਕਰਨਾ ਸੀ, ਨਾਲੇ ਉਹਨਾਂ ਕੋਲ ਹਮੇਸ਼ਾ ਦੀ ਜ਼ਿੰਦਗੀ ਦੀ ਉਮੀਦ ਸੀ। ਅਧਿਆਇ 3 ਵਿੱਚ ਇੱਕ ਸੱਪ ਨੇ ਹੱਵਾ ਨੂੰ ਪਰਮੇਸ਼ਰ ਦੀ ਅਣਆਗਿਆਕਾਰੀ ਕਰਨ ਲਈ ਭਰਮਾਇਆ। ਆਦਮ ਵੀ ਉਸ ਨਾਲ ਰਲ ਗਿਆ ਅਤੇ ਸਾਰੇ ਇਨਸਾਨਾਂ ਤੇ ਪਾਪ ਅਤੇ ਮੌਤ ਲਿਆਇਆ। ਅਧਿਆਇ 6 ਵਿੱਚ ਦੁਸ਼ਟ ਦੂਤਾਂ ਨੇ ਇਨਸਾਨੀ ਸਰੀਰ ਧਾਰ ਕੇ ਔਰਤਾਂ ਨਾਲ ਵਿਆਹ ਕਰਾਏ ਅਤੇ ਉਹਨਾਂ ਨੇ ਦੋ ਜਾਤੀ ਸੰਤਾਨ ਪੈਦਾ ਕੀਤੀ, ਜਿਸ ਨੂੰ ਨੈਫਲਿਮ ਕਿਹਾ ਗਿਆ। ਬੁਰਾਈ ਬਹੁਤ ਵਧਣ ਕਰਕੇ ਪਰਮੇਸ਼ਰ ਨੇ ਜਲ ਪਰਲੋ ਰਾਹੀਂ ਸਾਰੇ ਇਨਸਾਨਾਂ ਨੂੰ ਨਾਸ਼ ਕਰਨ ਦਾ ਫੈਸਲਾ ਕੀਤਾ। ਪਰ ਪਰਮੇਸ਼ਰ ਨੂਹ ਤੋਂ ਖੁਸ਼ ਸੀ। ਉਸਨੇ ਉਸ ਨੂੰ ਇੱਕ ਕਿਸ਼ਤੀ ਬਣਾਉਣ ਲਈ ਕਿਹਾ ਤਾਂ ਕਿ ਉਸ ਦਾ ਪਰਿਵਾਰ ਅਤੇ ਅਲੱਗ-ਅਲੱਗ ਜਾਨਵਰ ਬਚ ਸਕਣ। ਅਧਿਆਇ 10 ਅਤੇ 11 ਵਿੱਚ ਅਸੀਂ ਪੜ੍ਹਦੇ ਹਾਂ ਕਿ ਜਲ ਪਰਲੋ ਤੋਂ ਬਾਅਦ ਲੋਕਾਂ ਨੇ ਇੱਕ ਸ਼ਹਿਰ ਬਣਾਉਣਾ ਸ਼ੁਰੂ ਕੀਤਾ ਜਿਸ ਵਿੱਚ ਇੱਕ ਵੱਡਾ ਬੁਰਜ ਹੋਵੇ। ਪਰ ਪਰਮੇਸ਼ਰ ਦਾ ਮਕਸਦ ਇਹ ਨਹੀਂ ਸੀ ਕਿ ਸਾਰੇ ਇਨਸਾਨ ਇੱਕ ਜਗ੍ਹਾ ਰਹਿਣ, ਸਗੋਂ ਸਾਰੀ ਧਰਤੀ ਇਨਸਾਨਾਂ ਨਾਲ ਭਰ ਜਾਵੇ। ਇਸ ਲਈ ਪਰਮੇਸ਼ਰ ਨੇ ਉਹਨਾਂ ਦੀ ਭਾਸ਼ਾ ਬਦਲ ਦਿੱਤੀ ਅਤੇ ਉਹ ਸਾਰੀ ਧਰਤੀ ਤੇ ਖਿੰਡ ਗਏ। ਅਧਿਆਇ 11 ਤੋਂ 25 ਵਿੱਚ ਅਬਰਾਹਮ ਬਾਰੇ ਦੱਸਿਆ ਗਿਆ ਹੈ, ਜੋ ਬਹੁਤ ਗਹਿਰੀ ਨਿਹਚਾ ਰੱਖਦਾ ਸੀ। ਅਧਿਆਇ 12 ਵਿੱਚ ਯਹੋਵਾ ਨੇ ਅਬਰਾਹਮ ਨੂੰ ਦੱਸਿਆ, ਜਿਸ ਨੂੰ ਉਦੋਂ ਅਬਰਾਮ ਕਹਿੰਦੇ ਸੀ, ਕਿ ਉਹ ਉਸ ਦੇਸ਼ ਨੂੰ ਜਾਵੇ ਜਿੱਥੇ ਉਸ ਦੀ ਸੰਤਾਨ ਇੱਕ ਵੱਡੀ ਕੌਮ ਬਣੇਗੀ, ਅਤੇ ਇਹ ਵੀ ਦੱਸਿਆ ਕਿ ਅਬਰਾਹਮ ਰਾਹੀਂ ਸਾਰੀਆਂ ਕੌਮਾਂ ਬਰਕਤ ਪਾਉਣਗੀਆਂ। ਅਧਿਆਇ 15 ਵਿੱਚ ਯਹੋਵਾ ਨੇ ਅਬਰਾਹਮ ਨੂੰ ਉੱਪਰ ਦੇਖਣ ਅਤੇ ਤਾਰੇ ਗਿਣਨ ਨੂੰ ਕਿਹਾ, ਜੇ ਉਹ ਗਿਣ ਸਕੇ। ਫਿਰ ਪਰਮੇਸ਼ਰ ਨੇ ਕਿਹਾ ਕਿ ਇੰਨੀ ਹੀ ਤੇਰੀ ਸੰਤਾਨ ਹੋਵੇਗੀ। ਕੀ ਤੁਹਾਨੂੰ ਪਤਾ, ਉਤਪਤ ਦੀ ਕਿਤਾਬ ਪੂਰੀ ਬਾਈਬਲ ਦੇ ਵਿਸ਼ੇ ਬਾਰੇ ਦੱਸਦੀ ਹੈ ਕਿ ਯਹੋਵਾ ਦੇ ਰਾਜ ਕਰਨ ਦਾ ਹੱਕ ਸਹੀ ਠਹਿਰਾਇਆ ਜਾਵੇਗਾ ਅਤੇ ਭਵਿੱਖ ਵਿੱਚ ਆਉਣ ਵਾਲੀ ਸੰਤਾਨ ਦੇ ਰਾਹੀਂ ਉਹ ਰਾਜ ਕਰੇਗਾ ਅਤੇ ਧਰਤੀ ਤੇ ਇਨਸਾਨਾਂ ਲਈ ਆਪਣਾ ਮਕਸਦ ਪੂਰਾ ਕਰੇਗਾ। ਇਸ ਸੰਤਾਨ ਅਤੇ ਉਸ ਦੇ ਕੰਮ ਦਾ ਜ਼ਿਕਰ ਪਹਿਲੀ ਵਾਰ ਉਤਪਤ 3:15 ਵਿੱਚ ਕੀਤਾ ਗਿਆ ਹੈ। ਅਤੇ ਪ੍ਰਕਾਸ਼ ਦੀ ਕਿਤਾਬ ਦੱਸਦੀ ਹੈ ਕਿ ਇਹ ਸੰਤਾਨ ਉਸ ਪੁਰਾਣੇ ਸੱਪ ਯਾਨੀ ਸ਼ੈਤਾਨ ਦਾ ਨਾਸ਼ ਕਰੇਗੀ ਅਤੇ ਸਾਰੇ ਆਗਿਆਕਾਰ ਇਨਸਾਨਾਂ ਨੂੰ ਵਾਅਦਾ ਕੀਤੀਆਂ ਗਈਆਂ ਬਰਕਤਾਂ ਦੇਵੇਗੀ। ਅਧਿਆਇ 19 ਵਿੱਚ ਪਰਮੇਸ਼ਰ ਨੇ ਸਦੂਮ, ਗਮੋਰਾ ਅਤੇ ਆਲੇ-ਦੁਆਲੇ ਦੇ ਸ਼ਹਿਰਾਂ ਦਾ ਨਾਸ਼ ਕੀਤਾ ਕਿਉਂਕਿ ਉੱਥੇ ਦੇ ਲੋਕ ਬਹੁਤ ਅਨੈਤਿਕ ਕੰਮ ਕਰਦੇ ਸਨ। ਅਧਿਆਇ 22 ਵਿੱਚ ਯਹੋਵਾ ਨੇ ਅਬਰਾਹਮ ਨੂੰ ਕਿਹਾ ਕਿ ਉਹ ਆਪਣੇ ਪੁੱਤਰ ਇਸਹਾਕ ਦੀ ਬਲੀ ਦੇਵੇ। ਪਰ ਜਦੋਂ ਅਬਰਾਹਮ ਇਦਾਂ ਕਰਨ ਹੀ ਲੱਗਾ ਤਾਂ ਯਹੋਵਾ ਨੇ ਉਸ ਨੂੰ ਰੋਕ ਦਿੱਤਾ ਅਤੇ ਅਬਰਾਹਮ ਨਾਲ ਭਵਿੱਖ ਵਿੱਚ ਹੋਣ ਵਾਲੀ ਉਸ ਦੀ ਸੰਤਾਨ ਬਾਰੇ ਕੀਤੇ ਵਾਅਦੇ ਦੁਬਾਰਾ ਦੁਹਰਾਏ। ਅਧਿਆਇ 24 ਤੋਂ 50 ਵਿੱਚ ਜ਼ਿਆਦਾਤਰ ਇਸਹਾਕ ਬਾਰੇ, ਉਸ ਦੇ ਜੋੜੇ ਮੁੰਡਿਆਂ ਯਾਕੂਬ ਤੇ ਏਸਾਓ ਬਾਰੇ ਅਤੇ ਯਾਕੂਬ ਦੇ ਮੁੰਡੇ ਯੂਸੁਫ ਬਾਰੇ ਦੱਸਿਆ ਗਿਆ ਹੈ। ਇਸਹਾਕ ਨੇ ਯਾਕੂਬ ਨੂੰ ਬਰਕਤਾਂ ਦਿੱਤੀਆਂ ਅਤੇ ਫਿਰ ਯਾਕੂਬ ਦੂਰ ਦੇਸ਼ ਪਦਨ ਅਰਾਮ ਨੂੰ ਚਲਾ ਗਿਆ। ਉੱਥੇ ਲਿਆ, ਰਾਖੇਲ ਅਤੇ ਉਹਨਾਂ ਦੀਆਂ ਦੋ ਗੋਲੀਆਂ ਤੋਂ ਉਸ ਦੇ ਕਈ ਬੱਚੇ ਪੈਦਾ ਹੋਏ, ਜਿਨ੍ਹਾਂ ਵਿੱਚੋਂ 11 ਮੁੰਡੇ ਸਨ। ਫਿਰ ਯਾਕੂਬ ਕਨਾਨ ਵਾਪਸ ਆ ਗਿਆ ਅਤੇ ਇੱਥੇ ਪਰਮੇਸ਼ਰ ਨੇ ਉਸ ਦਾ ਨਾਂ ਬਦਲ ਕੇ ਇਸਰਾਏਲ ਰੱਖ ਦਿੱਤਾ ਅਤੇ ਇੱਥੇ ਰਾਖੇਲ ਨੇ ਯਾਕੂਬ ਦੇ 12ਵੇਂ ਮੁੰਡੇ ਨੂੰ ਜਨਮ ਦਿੱਤਾ। ਅਧਿਆਇ 37 ਤੋਂ 41 ਵਿੱਚ ਯਾਕੂਬ ਦੇ 17 ਸਾਲਾਂ ਦੇ ਮੁੰਡੇ ਯੂਸੁਫ ਨੂੰ ਉਸ ਦੇ ਭਰਾਵਾਂ ਨੇ ਵੇਚ ਦਿੱਤਾ। ਬਾਅਦ ਵਿੱਚ ਉਹ ਪੋਟੀਫਰ ਦਾ ਗੁਲਾਮ ਬਣਿਆ, ਜੋ ਫਿਰੌਨ ਦੇ ਦਰਬਾਰ ਦਾ ਇੱਕ ਮੰਤਰੀ ਸੀ। ਕੁਝ ਸਮੇਂ ਬਾਅਦ ਪੋਟੀਫਰ ਦੀ ਪਤਨੀ ਨੇ ਯੂਸੁਫ ਤੇ ਡੋਰੇ ਪਾਉਣ ਦੀ ਕੋਸ਼ਿਸ਼ ਕੀਤੀ, ਪਰ ਉਹ ਇਸ ਵਿੱਚ ਨਾਕਾਮ ਰਹੀ। ਉਸ ਨੇ ਯੂਸੁਫ ਤੇ ਜ਼ਬਰਦਸਤੀ ਕਰਨ ਦਾ ਝੂਠਾ ਦੋਸ਼ ਲਾਇਆ, ਜਿਸ ਕਰਕੇ ਯੂਸੁਫ ਨੂੰ ਜੇਲ੍ਹ ਹੋ ਗਈ। ਯੂਸੁਫ 30 ਸਾਲਾਂ ਦਾ ਹੋਣ ਤੇ ਵੀ ਜੇਲ੍ਹ ਵਿੱਚ ਹੀ ਸੀ ਅਤੇ ਉਸ ਨੇ ਇਸ ਸਮੇਂ ਪਰਮੇਸ਼ਰ ਦੀ ਪਵਿੱਤਰ ਸ਼ਕਤੀ ਦੀ ਮਦਦ ਨਾਲ ਫਿਰੌਨ ਦੇ ਸੁਪਨਿਆਂ ਦਾ ਅਰਥ ਦੱਸਿਆ। ਨਤੀਜੇ ਵਜੋਂ ਯੂਸੁਫ ਨੂੰ ਰਿਹਾਅ ਕਰਕੇ ਪੂਰੇ ਮਿਸਰ ਉੱਤੇ ਅਧਿਕਾਰ ਦਿੱਤਾ ਗਿਆ। ਅਧਿਆਇ 42 ਤੋਂ 47 ਵਿੱਚ ਯੂਸੁਫ ਆਪਣੇ ਪਰਿਵਾਰ ਨੂੰ ਦੁਬਾਰਾ ਮਿਲਿਆ ਅਤੇ ਉਹ ਮਿਸਰ ਵਿੱਚ ਪਰਦੇਸੀਆਂ ਵਜੋਂ ਰਹਿਣ ਲੱਗੇ। ਅਧਿਆਇ 49 ਵਿੱਚ ਯਾਕੂਬ ਨੇ ਆਪਣੀ ਮੌਤ ਤੋਂ ਕੁਝ ਸਮਾਂ ਪਹਿਲਾਂ ਆਪਣੇ ਪੁੱਤਰਾਂ ਬਾਰੇ ਭਵਿੱਖਬਾਣੀ ਕੀਤੀ। ਉਸ ਨੇ ਦੱਸਿਆ ਕਿ ਵਾਅਦਾ ਕੀਤੀ ਹੋਈ ਸੰਤਾਨ ਯਾਨੀ ਸ਼ੀਲੋ ਯਹੂਦਾ ਦੀ ਪੀੜ੍ਹੀ ਵਿੱਚੋਂ ਆਵੇਗੀ ਤੇ ਸਾਰੇ ਲੋਕਾਂ ਨੂੰ ਉਸ ਦੀ ਆਗਿਆਕਾਰੀ ਕਰਨੀ ਪਵੇਗੀ। ਉਤਪਤ ਦੀ ਕਿਤਾਬ ਪੜ੍ਹਦੇ ਵੇਲੇ ਗੌਰ ਕਰੋ ਕਿ ਇਨਸਾਨਾਂ ਤੇ ਆਈਆਂ ਦੁੱਖ ਤਕਲੀਫਾਂ ਦੀ ਅਸਲੀ ਵਜ੍ਹਾ ਕੀ ਹੈ ਅਤੇ ਦੇਖੋ ਕਿ ਪੁਰਾਣੇ ਸਮੇਂ ਦੇ ਵਫਾਦਾਰ ਸੇਵਕਾਂ ਨੂੰ ਪਰਮੇਸ਼ਰ ਦੀ ਮਿਹਰ ਤੇ ਬਰਕਤ ਕਿਵੇਂ ਤੇ ਕਿਉਂ ਹਾਸਲ ਹੋਈ ਤੇ ਇਹਨਾਂ ਵਫਾਦਾਰ ਆਦਮੀਆਂ ਨਾਲ ਯਹੋਵਾ ਪਰਮੇਸ਼ਰ ਦੇ ਕੀਤੇ ਵਾਅਦਿਆਂ ਤੋਂ ਕਿਵੇਂ ਪਤਾ ਲੱਗਦਾ ਹੈ ਕਿ ਯੀਸੂ ਮਸੀਹ ਹੀ ਪਰਮੇਸ਼ਰ ਦੇ ਰਾਜ ਦਾ ਰਾਜਾ ਹੋਵੇਗਾ।